ਪੰਜਾਬੀ ਫਿਲਮ ਇੰਡਸਟਰੀ ਦੇ ਇੱਕ ਮਸ਼ਹੂਰ ਕਮੇਡੀਅਨ ਅਤੇ ਅਦਾਕਾਰ ਜਸਵਿੰਦਰ ਭੱਲਾ ਦਾ ਅੱਜ ਸਵੇਰੇ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ 65 ਸਾਲ ਦੀ ਉਮਰ ਦੇ ਵਿੱਚ ਅਚਾਨਕ ਦੇਹਾਂਤ ਹੋ ਗਿਆ। ਉਹ ਲੰਬੇ ਸਮੇਂ ਤੋਂ ਬਿਮਾਰੀ ਦੇ ਨਾਲ ਜੂਝ ਰਹੇ ਸੀ। ਉਹ ਆਪਣੇ ਹਾਸੇ ਅਤੇ ਕਮੇਡੀ ਦੇ ਨਾਲ ਲੱਖਾਂ ਦਿਲਾਂ ਦੇ ਵਿੱਚ ਵਸਦੇ ਨੇ। ਉਹਨਾਂ ਦੀ ਮੌਤ ਨਾਲ ਪੰਜਾਬੀ ਫਿਲਮ ਉਦਯੋਗ ਦੇ ਵਿੱਚ ਗਹਿਰਾ ਦੁੱਖ ਬਣਿਆ ਹੋਇਆ ਹੈ। ਉਹਨਾਂ ਦੀ ਅੰਤਿਮ ਯਾਤਰਾ 23 ਅਗਸਤ ਨੂੰ ਦੁਪਹਿਰ 12 ਵਜੇ ਮੋਹਾਲੀ ਦੇ ਬਲੌਂਗੀ ਵਿਸ਼ਰਾਮ ਭੂਮੀ ਦੇ ਵਿੱਚ ਹੋਵੇਗੀ। ਉਹਨਾਂ ਦੇ ਪਰਿਵਾਰਕ ਮੈਂਬਰਾਂ, ਦੋਸਤਾਂ ਅਤੇ ਫਿਲਮ ਉਦਯੋਗ ਦੇ ਸਾਥੀਆਂ ਦੇ ਨਾਲ-ਨਾਲ ਸਿੱਖਿਆ ਅਤੇ ਕਲਾ ਦੀ ਦੁਨੀਆ ਦੇ ਕਈ ਮਹਾਨ ਵਿਅਕਤੀਆਂ ਦੇ ਪਹੁੰਚਣ ਦੀ ਉਮੀਦ ਹੈ। ਜਸਵਿੰਦਰ ਭੱਲਾ ਦੇ ਘਰ ਸਵੇਰ ਤੋਂ ਹੀ ਰਿਸ਼ਤੇਦਾਰਾਂ, ਸ਼ਖਸੀਅਤਾਂ ਅਤੇ ਸੰਬੰਧੀਆਂ ਦਾ ਆਉਣਾ ਜਾਣਾ ਲੱਗਿਆ ਹੋਇਆ ਹੈ। ਉਹਨਾਂ ਵੱਲੋਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਜਾ ਰਿਹਾ ਹੈ ਅਤੇ ਦਿੱਗਜ ਅਦਾਕਾਰ ਦੀਆਂ ਖੱਟੀਆਂ ਮਿੱਠੀਆਂ ਯਾਦਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਜਸਵਿੰਦਰ ਭੱਲਾ ਦੀ ਮੌਤ ਨਾਲ ਪੰਜਾਬੀ ਫਿਲਮ ਉਦਯੋਗ ਨੇ ਇੱਕ ਮਹਾਨ ਕਮੇਡੀਅਨ ਗੁਆ ਦਿੱਤਾ ਹੈ, ਜਿਸ ਦੀ ਯਾਦ ਸਾਡੇ ਦਿਲਾਂ ਵਿੱਚ ਹਮੇਸ਼ਾ ਜਿਉਂਦੀ ਰਹੇਗੀ।
ਇਹਨਾਂ ਨਾਲ ਸਾਰੇ ਤੇ ਜਨ ਸਾਹਿਬ ਨਾਲ ਇਹਦੇ ਹੋਰ ਸਾਰੇ ਬੜਾ ਸਪੋਰਟ ਕਰਦੇ ਸੀਗੇ ਔਰ ਬੜੀਆਂ ਪੰਜਾਬ ਦੇ ਬਾਰੇ ਗੱਲਾਂ ਹੁੰਦੀਆਂ ਸੀ। ਤੇ ਜੇ ਉਹਨਾਂ ਨੇ, ਮੈਂ ਕਹਿੰਦਾ ਵੀ ਜਿੰਨਾ ਵੀ ਕੋਈ ਉਹਦੀ ਦੇਣ ਹੈ, ਉਹਨੂੰ ਸ਼ਬਦਾਂ ਰਾਹੀਂ ਬਿਆਨ ਕਰਨਾ ਬਹੁਤ ਮੁਸ਼ਕਲ ਹੈ ਤੇ ਬੜਾ ਅਸਹਿ ਤੇ ਕਹਿ ਸਕਦਾ। ਤੇ ਅੱਜ ਤਾਂ ਆਪਾਂ ਅਰਦਾਸ ਹੀ ਕਰ ਸਕਦੇ ਸੱਚੇ ਪਾਤਸ਼ਾਹ ਅੱਗੇ, ਸੱਚੇ ਪਾਤਸ਼ਾਹ ਨੂੰ ਆਪਣੇ ਚਰਨਾਂ ਨਿਵਾਸ ਬਖਸ਼ਣ ਔਰ ਜੋ ਉਹਨਾਂ ਦੇ ਅਧੂਰੇ ਸੁਪਨੇ ਨੇ, ਜੋ ਉਹਨਾਂ ਦੇ ਬੱਚੇ ਨੇ, ਸਾਡੀ ਭੈਣ ਜੀ ਉਹਨਾਂ ਦੀ ਵਾਈਫ ਹੈ ਤੇ ਉਹਦੇ ਸਾਥੀ ਆਪਣੇ ਬਾਲਾ ਜੀ ਬੈਠੇ ਅੰਦਰ, ਇਹਨਾਂ ਸਾਰਿਆਂ ਨੂੰ ਹਿੰਮਤ ਤਾਕਤ ਦੇਣ ਤਾਂ ਕਿ ਉਸ ਦੀ ਵੀ ਉਹਦੇ ਜਾਹੜੇ ਬਣ ਬਣੇ।
ਦੁਖਦਾਈ ਘਟਨਾ ਵਾਪਰੀ ਹੈ। ਜਦੋਂ ਸਵੇਰੇ ਮੈਨੂੰ ਫੋਨ ਆਇਆ ਸੀ ਸ਼ਰਮਾ ਜੀ ਦਾ, ਔਰ ਬੜਾ ਮਨ ਨੂੰ ਝਟਕਾ ਲੱਗਾ, ਕਿਉਂਕਿ ਇਹ ਕੋਈ ਆਮ ਸ਼ਖਸੀਅਤ ਨਹੀਂ ਸਨ। ਸਾਡੇ ਸਾਰਿਆਂ ਦੇ ਦਿਲਾਂ ਦੀ ਇਹ ਚਾਹੁਣ ਵਾਲੇ ਸਨ, ਸਾਨੂੰ ਦਿਲ ਦੇ ਬਹੁਤ ਨੇੜੇ ਸਨ, ਖਾਸ ਕਰਕੇ ਸਾਰੇ ਪੰਜਾਬੀ ਇੰਡਸਟਰੀ ਦੇ ਬਹੁਤ ਨੇੜੇ ਸਨ। ਔਰ ਅੱਜ ਇਹਨਾਂ ਦੀ ਸਮਾਜ ਨੂੰ ਬਹੁਤ ਵੱਡੀ ਦੇਣ ਸੀਗੀ ਔਰ ਪੰਜਾਬੀ ਜਿੱਥੇ ਲੋਕਾਂ ਨੂੰ ਹਸਾਉਂਦੇ ਸਨ, ਅੱਜ ਸਾਨੂੰ ਸਾਰਿਆਂ ਨੂੰ ਰਵਾ ਕੇ ਗਏ ਨੇ। ਔਰ ਕਿਉਂਕਿ ਪਿਛਲੇ ਦਿਨਾਂ ਤੋਂ ਕੁਝ ਬਿਮਾਰ ਸਨ ਔਰ ਹੋਸਪਿਟਲ ਦਾਖਲ ਸਨ, ਔਰ ਅੱਜ ਸਵੇਰੇ ਅਚਾਨਕ ਜਿਹੜਾ ਵਾ ਉਹਨਾਂ ਦੀ ਤਬੀਅਤ ਵਿਗੜੀ ਅਤੇ ਉਹ ਜਿਹੜਾ ਇਹ ਸਾਨੂੰ ਸਾਰਿਆਂ ਨੂੰ ਛੱਡ ਕੇ ਜਿਹੜਾ ਚਲੇ ਗਏ ਨੇ। ਔਰ ਆਉਣ ਵਾਲੇ ਦਿਨਾਂ 'ਚ ਕੱਲ੍ਹ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ 1 ਵਜੇ ਹੋਵੇਗਾ ਬਲੌਂਗੀ ਵਿਖੇ, ਔਰ ਉਹਨਾਂ ਦੇ ਸਾਰੇ ਪ੍ਰੇਮੀਆਂ ਨੂੰ ਬਹੁਤ ਵੱਡਾ ਘਾਟਾ ਪਿਆ। ਮੈਂ ਪਰਮਾਤਮਾ ਅੱਗੇ ਅਰਦਾਸ ਤੇ ਬੇਨਤੀ ਕਰ ਸਕਦਾ ਕਿ ਉਹਨਾਂ ਸਾਰਿਆਂ ਨੂੰ ਚਾਹੁਣ ਵਾਲਿਆਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੇ, ਸਾਨੂੰ ਸਾਰਿਆਂ ਨੂੰ ਸ਼ਕਤੀ ਦੇਵੇ, ਉਹਨਾਂ ਦੇ ਪਰਿਵਾਰ ਨੂੰ ਅਤੇ ਸਾਨੂੰ ਸਾਰਿਆਂ ਨੂੰ। ਹਾਂਜੀ, ਹੈਂ ਕੱਲ੍ਹ 1 ਵਜੇ ਸੰਸਕਾਰ, ਹੁਣ ਬਾਕੀ ਬਾਡੀ ਲਿਆਉਣ ਦਾ ਹੁਣ ਫੈਸਲਾ ਕਰਕੇ ਸਾਰਾ। ਹਾਂ ਹਾਂਜੀ, ਹਾਂ, ਪਰਿਵਾਰ ਸਾਰੇ, ਬੇਟੀ ਬਾਹਰੋਂ ਆ ਰਹੀ ਹੈ, ਉਹਦੇ ਆਉਣ ਤੋਂ ਬਾਅਦ ਕੱਲ੍ਹ 1 ਵਜੇ ਦਾ ਟਾਈਮ ਰੱਖਿਆ, 1 ਵਜੇ ਕ੍ਰੀਮੇਸ਼ਨ ਬਲੌਂਗੀ ਵਿੱਚ ਸੰਸਕਾਰ ਹੋਏਗਾ। ਹੁਣ ਬਾਡੀ ਆਉਣ ਘਰ ਲਿਆ ਕੇ ਸਾਰਿਆਂ ਦਰਸ਼ਨ ਵਾਸਤੇ ਸ਼ਾਮ ਨੂੰ ਜਾਂ ਸਵੇਰੇ ਜੋ ਵੀ ਹੁਣ ਟਾਈਮ ਫਿਕਸ ਕਰਕੇ ਬੰਦੋਬਸਤ ਕਰ ਰਹੇ ਹਾਂ, ਉਹ ਰੱਖਾਂਗੇ। ਧੰਨਵਾਦ।
ਇਹਨਾਂ ਨਾਲ ਸਾਰੇ ਤੇ ਜਨ ਸਾਹਿਬ ਨਾਲ ਇਹਦੇ ਹੋਰ ਸਾਰੇ ਬੜਾ ਸਪੋਰਟ ਕਰਦੇ ਸੀਗੇ ਔਰ ਬੜੀਆਂ ਪੰਜਾਬ ਦੇ ਬਾਰੇ ਗੱਲਾਂ ਹੁੰਦੀਆਂ ਸੀ। ਤੇ ਤੇ ਜੇ ਉਹਨਾਂ ਨੇ, ਮੈਂ ਕਹਿੰਦਾ ਵੀ ਜਿੰਨਾ ਵੀ ਕੋਈ ਦੀ ਦੇਣ ਹੈ, ਉਹਨੂੰ ਸ਼ਬਦਾਂ ਰਾਹੀਂ ਬਿਆਨ ਕਰਨਾ ਬਹੁਤ ਮੁਸ਼ਕਲ ਹੈ ਤੇ ਬੜਾ ਅਸਹਿ ਤੇ ਕਹਿ ਸਕਦਾ। ਤੇ ਅੱਜ ਤਾਂ ਆਪਾਂ ਅਰਦਾਸ ਹੀ ਕਰ ਸਕਦੇ ਸੱਚੇ ਪਾਤਸ਼ਾਹ ਅੱਗੇ, ਸੱਚੇ ਪਾਤਸ਼ਾਹ ਨੂੰ ਆਪਣੇ ਚਰਨਾਂ ਨਿਵਾਸ ਬਖਸ਼ਣ ਔਰ ਜੋ ਉਹਨਾਂ ਦੇ ਅਧੂਰੇ ਸੁਪਨੇ ਨੇ, ਜੋ ਉਹਨਾਂ ਦੇ ਬੱਚੇ ਨੇ, ਸਾਡੀ ਭੈਣ ਜੀ ਉਹਨਾਂ ਦੀ ਵਾਈਫ ਹੈ ਤੇ ਉਹਦੇ ਸਾਥੀ ਆਪਣੇ ਬਾਲਾ ਜੀ ਬੈਠੇ ਅੰਦਰ, ਇਹਨਾਂ ਸਾਰਿਆਂ ਨੂੰ ਹਿੰਮਤ ਤਾਕਤ ਦੇਣ ਤਾਂ ਕਿ ਉਸ ਦੀ ਵੀ ਉਹਦੇ ਜਾਹਰੇ ਬਣੀ।